ਸਤਿ ਸ਼੍ਰੀ ਅਕਾਲ ਜੀ। ਅੱਜ ਤੁਸੀਂ ਦੇਖਦੇ ਪਏ ਹੋ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਕਿ ਗਾਂਧੀਆ ਪਨਿਆੜ ਤੋਂ ਤੁਹਾਡੇ ਲਈ ਲੈ ਕੇ ਆਏ ਆ ਤੇ ਗਾਂਧੀਆ ਪਨਿਆੜ ਦੇ ਵਿੱਚ ਇਸ ਟਾਈਮ ਅਸੀਂ ਖੜੇ ਆ। ਤੁਹਾਨੂੰ ਦੱਸ ਦਈਏ ਕਿ ਗਾਂਧੀਆ ਪਨਿਆੜ ਦੇ ਵਿੱਚ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਇਹ ਪਵਿੱਤਰ ਮੰਦਿਰ, ਜਿੱਥੋਂ ਕਿ ਅੱਜ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜਿਹੜਾ ਆ ਅੱਜ ਇੱਥੇ ਜਿਹੜਾ ਆ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਤੇ ਸ਼ੋਭਾ ਯਾਤਰਾ ਜਿਹੜੀ ਹੈ ਉਹ ਅੱਜ ਇੱਥੋਂ ਨਿਕਲੇਗੀ। ਤੇ ਸ਼ੋਭਾ ਯਾਤਰਾ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੇ ਬੱਚੇ, ਬਹੁਤ ਸਾਰੀਆਂ ਜਿਹੜੀਆਂ ਸੰਗਤਾਂ ਨੇ ਉਹ ਆ ਚੁੱਕੀਆਂ ਨੇ ਤੇ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਇਸ ਭੂਮੀ ਦੇ ਉੱਤੇ ਜਿਹੜਾ ਆ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਜਿਹੜਾ ਇਕੱਠ ਆ ਤੁਸੀਂ ਦੇਖਦੇ ਪਏ ਹੋ। ਬਾਹਰ ਢੋਲ ਢਮੱਕੇ ਜਿਹੜੇ ਨੇ ਚੱਲਦੇ ਪਏ ਨੇ, ਬੈਂਡ ਦੇ ਨਾਲ ਜਿਹੜਾ ਆ ਸੰਗਤਾਂ ਇਸ ਟਾਈਮ ਜਿਹੜਾ ਆ ਪਹੁੰਚੀਆਂ ਹੋਈਆਂ ਨੇ ਤੇ ਸੰਗਤਾਂ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੀਆਂ ਨੇ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਗਾਂਧੀਆ ਪਨਿਆੜ ਮੰਦਿਰ ਦੇ ਵਿੱਚ ਜਿਹੜਾ ਨੇ ਬਹੁਤ ਜ਼ਿਆਦਾ ਸੰਗਤਾਂ ਜਿਹੜੀਆਂ ਨੇ ਇਕੱਤਰ ਹੋਈਆਂ ਨੇ। ਅੱਜ ਜਿਹੜਾ ਆ ਇੱਥੋਂ ਸ਼ੋਭਾ ਯਾਤਰਾ ਜਿਹੜੀ ਹੈ ਨਿਕਲੇਗੀ ਤੇ ਸ਼ੋਭਾ ਯਾਤਰਾ ਦੀਆਂ ਜਿਹੜੀਆਂ ਨੇ ਉਹ ਤਿਆਰੀਆਂ ਹੋ ਚੁੱਕੀਆਂ ਨੇ ਤੇ ਬਹੁਤ ਜਲਦ ਜਿਹੜੀ ਹੈ ਸ਼ੋਭਾ ਯਾਤਰਾ ਇੱਥੋਂ ਨਿਕਲਣ ਵਾਲੀ ਹੈ। ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਤਸਵੀਰਾਂ ਗਾਂਧੀਆਂ ਪਨਿਆੜ ਤੋਂ। ਗਾਂਧੀਆਂ ਪਨਿਆੜ ਦੇ ਵਿੱਚ ਇਸ ਟਾਈਮ ਜਿਹੜਾ ਆ ਉਹ ਤੁਹਾਨੂੰ ਲੈ ਕੇ ਪਹੁੰਚੇ ਹੋਏ ਆ ਤੇ ਲਗਾਤਾਰ ਜਿਹੜੀਆਂ ਆ ਤਸਵੀਰਾਂ ਵੀ ਬੈਕ ਕੈਮਰਾ ਤੇ ਜਾ ਕੇ ਅਸੀਂ ਤੁਹਾਨੂੰ ਜਿਹੜਾ ਆ ਤਸਵੀਰਾਂ ਦਿਖਾਉਂਦੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ ਤੇ ਤਿਆਰੀਆਂ ਜਿਹੜੀਆਂ ਨੇ ਗੁਰੂ ਮਹਾਰਾਜ ਦੀ ਸ਼ੋਭਾ ਯਾਤਰਾ ਦੀਆਂ ਜਿਹੜੀਆਂ ਨੇ ਤਿਆਰੀਆਂ ਪੂਰੀ ਤਰ੍ਹਾਂ ਜਿਹੜੀਆਂ ਹੋ ਚੁੱਕੀਆਂ ਨੇ ਤੇ ਤਿਆਰੀਆਂ ਨੂੰ ਲੈ ਕੇ ਤੁਸੀਂ ਦੇਖਦੇ ਪਏ ਹੋ ਵੀ ਸੰਗਤਾਂ ਜਿਹੜੀਆਂ ਨੇ ਪੂਰੀ ਤਰ੍ਹਾਂ ਇਕੱਤਰ ਹੋ ਚੁੱਕੀਆਂ ਨੇ। ਪਾਲਕੀ ਜਿਹੜੀ ਹੈ ਉਹ ਸੱਜ ਚੁੱਕੀ ਹੈ। ਪਾਲਕੀ ਲੈ ਕੇ ਜਿਹੜਾ ਆ ਹੁਣ ਨਿਕਲਣ ਵਾਲੇ ਆ ਤੇ ਪਾਲਕੀ ਨੂੰ ਜਿਹੜਾ ਲੈ ਕੇ ਪੂਰੇ ਪਿੰਡ ਦੇ ਵਿੱਚ ਜਿਹੜਾ ਆ ਉਹ ਨਿਕਲਿਆ ਜਾਏਗਾ ਤੇ ਇੱਧਰ ਜਿਹੜਾ ਹੈ ਨਾਲ ਦੀ ਨਾਲ ਸੰਕੀਰਤਨ ਹੈ ਜਿਹੜਾ ਉਹ ਹੁੰਦਾ ਰਹੇਗਾ। ਤੇ ਲਗਾਤਾਰ ਜਿਹੜਾ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜਾ ਆ ਪ੍ਰੋਗਰਾਮ ਦਾ ਆਗਾਜ਼ ਜਿਹੜਾ ਆ ਹੋਣ ਵਾਲਾ ਹੈ। ਪਿੰਡ ਗਾਂਧੀਆ ਪਨਿਆੜ ਤੋਂ ਜਿਹੜਾ ਆ ਤੇ ਨਾਲ ਦੀ ਨਾਲ ਤੁਹਾਨੂੰ ਸ਼ੋਭਾ ਯਾਤਰਾ ਦੇ ਦਰਸ਼ਨ ਕਰਾਉਂਦੇ ਆ ਤੇ ਨਾਲ ਦੀ ਨਾਲ ਜਿਹੜਾ ਮੇਨ ਪ੍ਰੋਗਰਾਮ ਆ ਉਹਦੇ ਬਾਰੇ ਵੀ ਜਿਹੜੀ ਗੱਲਬਾਤ ਆ ਉਹ ਵੀ ਕਰਾਉਂਦੇ ਆ। ਤੁਸੀਂ ਦੇਖਦੇ ਪਏ ਕਿ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਜਿਹੜਾ ਆ ਉਹ ਪੰਗਤ ਜਿਹੜੀ ਹੈ ਲੱਗ ਚੁੱਕੀ ਹੈ ਤੇ ਪੰਗਤ ਦੇ ਵਿੱਚ ਜਿਹੜੇ ਆ ਉਹ ਬੱਚੇ ਜਿਹੜੇ ਆ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਆਪਣੇ ਆਪ ਨੂੰ ਜਿਹੜਾ ਲੈ ਕੇ ਚੱਲੇ ਨੇ ਤੇ ਬਹੁਤ ਹੀ ਵਧੀਆ ਜਿਹੜਾ ਪ੍ਰੋਗਰਾਮ ਆ ਉਹ ਗਾਂਧੀਆ ਪਨਿਆੜ ਦੇ ਵਿੱਚੋਂ ਜਿਹੜਾ ਆ ਉਹ ਅੱਜ ਸ਼ੋਭਾ ਯਾਤਰਾ ਜਿਹੜੀ ਹੈ ਸ੍ਰੀ ਗੁਰੂ ਨਾਭਾ ਦਾਸ ਜੀ ਨੂੰ ਲੈ ਕੇ ਉਹ ਨਿਕਲਣ ਵਾਲੀ ਹੈ। ਤੁਹਾਨੂੰ ਅੱਜ ਜਿਹੜੇ ਆ ਸ਼ੋਭਾ ਯਾਤਰਾ ਦੇ ਦਰਸ਼ਨ ਜਿਹੜੇ ਆ ਉਹ ਅਸੀਂ ਕਰਵਾਉਂਦੇ ਆ। ਗਾਂਧੀਆਂ ਪਨਿਆੜ ਤੋਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਗਾਂਧੀਆਂ ਪਨਿਆੜ ਤੋਂ ਜਿਹੜੀਆਂ ਨੇ ਉਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਬਣੇ ਰਹੋ ਇਸੇ ਤਰ੍ਹਾਂ ਐਂਡ ਤੱਕ ਵੀਡੀਓ ਦੇ ਵਿੱਚ ਤਾਂ ਕਿ ਤੁਸੀਂ ਵਧੀਆ ਤਰੀਕੇ ਦੇ ਨਾਲ ਗੁਰੂ ਮਹਾਰਾਜ ਦੇ ਜਿਹੜੇ ਆ ਉਹ ਦਰਸ਼ਨ ਕਰ ਸਕੋ।
ਸਰ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਬਹੁਤ ਮਨ ਖੁਸ਼ ਹੋਇਆ ਕਿ ਪਿੰਡ ਪਨਿਆੜ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ, ਪਨਿਆੜ ਗਾਂਧੀਆਂ 'ਚ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਸਮਾਜ ਦੇ ਲੋਕ ਇਕੱਠੇ ਹੋ ਕੇ ਗੋਸਵਾਮੀ ਬਾਬਾ ਸ਼੍ਰੀ ਨਾਭਾ ਦਾਸ ਜੀ ਦਾ ਜਿਹੜਾ ਇਹ ਜਨਮ ਦਿਨ ਦੇ ਸੰਬੰਧ ਵਿੱਚ ਨਗਰ ਕੀਰਤਨ ਪਿੰਡ ਵਿੱਚ ਕੱਢ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਬੱਚੀਆਂ ਸਾਡੇ ਬਹੁਤ ਵਧੀਆ ਡਿਸਪਲਿਨ ਦੇ ਵਿੱਚ ਨਾਲ ਜਾ ਰਹੇ ਨੇ ਔਰ ਸਾਰਾ ਪਿੰਡ ਇਲਾਕਾ ਇਕੱਠਾ ਹੋਇਆ। ਮੈਂ ਇਸ ਸ਼ੁਭ ਮੌਕੇ ਦੇ ਉੱਤੇ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਇਹ ਕਾਮਨਾ ਕਰਦਾ ਕਿ ਇਸੇ ਤਰ੍ਹਾਂ ਇਹ ਸੰਗਤ ਇਕੱਠੀ ਹੋ ਕੇ ਆਪਣੇ ਗੁਰੂਆਂ ਪੀਰਾਂ ਦਾ ਜਿਹੜਾ ਜਨਮ ਦਿਨ ਆ ਉਹ ਮਨਾਉਂਦੇ ਰਹਿਣ ਔਰ ਉਹਨਾਂ ਦਾ ਆਸ਼ੀਰਵਾਦ ਜਿਹੜਾ ਉਹ ਪ੍ਰਾਪਤ ਕਰਦੇ ਰਹਿਣ।
ਤੁਸੀਂ ਹੁਣੇ ਗੱਲ ਕੀਤੀ ਸੀ ਗੁਰੂ ਨਾਭਾ ਦਾਸ ਜੀ ਦੇ ਚੌਂਕ ਬਾਰੇ, ਉਹਦੇ ਬਾਰੇ ਦੱਸ ਦਿਓ।
ਮੈਂ ਕੱਲ ਇਹ ਅਨਾਉਂਸਮੈਂਟ ਕੀਤੀ ਸੀ ਕਿ ਜਿਹੜਾ ਸਾਡਾ ਲੰਡਨ ਸਪਾਈਸ ਦੇ ਸਾਹਮਣੇ ਇੱਕ ਆਪਾਂ ਚੌਂਕ ਬਣਾ ਰਹੇ ਹਾਂ, ਉਹ ਜਿਹੜਾ ਚੌਂਕ ਹੈ ਉਹ ਭਾਰਤ ਰਤਨ ਡਾਕਟਰ BR Ambedkar ਜੀ ਦੇ ਨਾਂ ਦੇ ਉੱਤੇ ਬਣ ਰਿਹਾ। ਉਸ ਤੋਂ ਜਿਹੜਾ ਅਗਲਾ ਚੌਂਕ ਹੈ, ਜਿਹੜਾ ਕੋਲੀਆਂ ਮੋੜ ਦੇ ਉੱਤੇ ਚੌਂਕ ਪੈਂਦਾ, ਉਹ ਚੌਂਕ ਜਿਹੜਾ ਹੈ ਉਹ ਗੋਸਵਾਮੀ ਸ਼੍ਰੀ ਨਾਭਾ ਦਾਸ ਜੀ ਦੇ ਨਾਂ ਦੇ ਉੱਤੇ ਉਹ ਚੌਂਕ ਬਣਾਇਆ ਜਾਏਗਾ। ਔਰ ਜਲਦੀ, ਕਿਉਂਕਿ 15-20 ਦਿਨ ਦੇ ਵਿੱਚ ਇਹ ਪਹਿਲਾ ਬਾਬਾ ਸਾਹਿਬ ਦਾ ਚੌਂਕ ਜਿਹੜਾ ਉਹ ਕੰਪਲੀਟ ਹੋ ਜਾਣਾ, ਉਸ ਤੋਂ ਬਾਅਦ ਜਿਹੜਾ ਉਸਾਰੀ ਦਾ ਕੰਮ ਆ ਉੱਥੇ ਸ਼ੁਰੂ ਕੀਤਾ ਜਾਏਗਾ ਔਰ ਜਲਦੀ ਉਹ ਵੀ ਆਪਾਂ ਚੌਂਕ ਬਣਾ ਕੇ ਲੋਕਾਂ ਦੇ ਹਵਾਲੇ ਕਰਾਂਗੇ।
ਸਰ, ਸ਼ਰਾਰਤੀ ਅਨਸਰ ਜਿਹੜੇ ਆ ਬਾਬਾ ਸਾਹਿਬ ਦੀਆਂ ਮੂਰਤੀਆਂ ਨਾਲ ਬਹੁਤ ਜ਼ਿਆਦਾ ਜਿਹੜਾ ਆ ਉਹ ਕੰਮ ਕਰਦੇ ਪਏ ਆ, ਬਹੁਤ ਸਾਰੇ ਥਾਵਾਂ ਤੇ ਇਸ ਤਰ੍ਹਾਂ ਹੋ ਚੁੱਕੇ, ਕੀ ਕਹਿਣਾ ਚਾਹੋਗੇ?
ਦੇਖੋ, ਕੁਝ ਲੋਕ ਅਜੇ ਵੀ ਜਿਹੜੀ ਮੈਂ ਗੱਲ ਸੁਣ ਰਿਹਾ ਕਿ ਪੰਨੂ ਜਿਹੜਾ ਅਮਰੀਕਾ ਤੋਂ ਬੈਠ ਕੇ ਲੋਕਾਂ ਨੂੰ ਭੜਕਾਉਂਦਾ, ਲੋਕਾਂ ਨੂੰ ਜਿਹੜੇ ਅੱਜ ਦੀ ਨੌਜਵਾਨ ਪੀੜ੍ਹੀ ਹੈ ਉਸ ਦਾ ਗਲਤ ਇਸਤੇਮਾਲ ਕਰਦਾ ਔਰ ਲੋਕਾਂ ਨੂੰ ਬੇਵਕੂਫ ਬਣਾ ਕੇ ਔਰ ਉਹਨਾਂ ਨੂੰ ਗਲਤ ਰਸਤੇ ਤੇ ਲਗਾ ਕੇ, ਡਾਕਟਰ BR Ambedkar ਉਹ ਹਸਤੀ ਹੋਈ ਨੇ ਜਿਨ੍ਹਾਂ ਦਾ ਸਾਨੀ ਦੁਨੀਆ ਦੇ ਵਿੱਚ ਕੋਈ ਨਹੀਂ, ਉਹ ਸ਼ਖਸੀਅਤ ਨੇ ਜਿਸ ਨੇ ਅੱਜ ਸਾਡੇ ਦਬਲੇ ਕੁਚਲੇ ਸਮਾਜ ਨੂੰ ਇੱਥੇ ਲਿਆ ਕੇ ਖੜਾ ਕੀਤਾ, ਉਹਨਾਂ ਨੂੰ ਕਾਨੂੰਨੀ ਹੱਕ ਲੈ ਕੇ ਦਿੱਤੇ, ਉਹਨਾਂ ਨੂੰ ਪੜ੍ਹਾਈ ਦਾ ਹੱਕ ਲੈ ਕੇ ਦਿੱਤਾ, ਉਹਨਾਂ ਨੂੰ ਬਰਾਬਰੀ ਦਾ ਹੱਕ ਲੈ ਕੇ ਦਿੱਤਾ। ਅੱਜ ਮੰਦਰ 'ਚ ਜੇ ਬੈਠੇ ਆ ਤੇ ਬਾਬਾ ਸਾਹਿਬ ਕਰਕੇ ਬੈਠੇ ਆ। ਉਹਨਾਂ ਲੋਕਾਂ ਨੂੰ ਇਹ ਗੱਲਾਂ ਹਜ਼ਮ ਨਹੀਂ ਹੁੰਦੀਆਂ। ਉਹ ਲੋਕ ਬਾਹਰ ਬੈਠ ਕੇ ਅਜੇ ਵੀ ਕੋਝੀਆਂ ਹਰਕਤਾਂ ਕਰ ਰਹੇ, ਬੜੀਆਂ ਨਿੰਦਣਯੋਗ ਹੈ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਨਾਲ ਹੈ ਔਰ ਲੋਕਾਂ ਦੇ ਭਾਵਨਾ ਦੀ ਪੂਰੀ ਕਦਰ ਕਰਦੀ ਹੈ, ਲੋਕਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ।
ਪਿਛਲੇ ਕਈ ਸਾਲਾਂ ਤੋਂ ਸਰਕਾਰਾਂ ਚੱਲਦੀਆਂ ਆ ਰਹੀਆਂ, ਨਸ਼ੇ ਦਾ ਜਿਹੜਾ ਕੋਹੜ ਹੈ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਫੈਲ ਗਿਆ। ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਜੋ ਸਰਕਾਰ ਆਈ, ਹੁਣ ਉਹਨਾਂ ਨੇ ਬੜੇ ਵੱਡੇ ਲੈਵਲ ਦੇ ਨਾਲ ਇਹਨੂੰ ਖਤਮ ਕਰਨ ਦੀ ਜਿਹੜੀ ਉਹ ਮੁਹਿੰਮ ਸ਼ੁਰੂ ਕੀਤੀ ਹੈ, ਪਰ ਆਪੋਜ਼ਿਟ ਪਾਰਟੀ ਅਜੇ ਵੀ ਕਹੀ ਜਾ ਰਹੀ ਹੈ ਕਿ ਇਹ ਖਤਮ ਨਹੀਂ ਹੋਣਾ, ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰ ਜਿਹੜਾ ਨਸ਼ਾ ਸੀ, ਨਸ਼ਾ ਕਦੋਂ ਸ਼ੁਰੂ ਹੋਇਆ? ਨਸ਼ਾ ਅਕਾਲੀਆਂ ਵੇਲੇ ਸ਼ੁਰੂ ਹੋਇਆ, ਠੀਕ ਹੈ। ਔਰ ਜਦੋਂ ਕਾਂਗਰਸ ਦੀ ਸਰਕਾਰ ਆਈ, ਇਹਨਾਂ ਨੇ ਉਹਨਾਂ ਦਾ ਪਾਣੀ ਪਾਇਆ, ਪਾਣੀ ਪਾ ਕੇ ਬੂਟੇ ਨੂੰ ਵੱਡਾ ਕੀਤਾ, ਨਸ਼ੇ ਦੇ ਬੂਟੇ ਨੂੰ। ਕਿਸੇ ਨੇ ਜੁਰਤ ਨਹੀਂ ਕੀਤੀ ਕਿ ਨਸ਼ੇ ਨੂੰ ਖਤਮ ਕਰੇ। ਔਰ ਹੁਣ ਦੇਖੋ, 3 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੌਲੀ ਹੌਲੀ ਇਹ ਕਰਨਾ ਚਾਹਿਆ, ਲੇਕਿਨ ਜਦੋਂ ਪੂਰੀ ਤਰ੍ਹਾਂ ਨੱਥ ਨਹੀਂ ਪਈ, ਹੁਣ ਸਰਕਾਰ ਨੇ ਮਨ ਵਿੱਚ ਧਿਆ ਲਿਆ, ਇਹ ਤਹਈਆ ਕਰ ਲਿਆ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਵਾਰ ਛੇੜ ਦਿੱਤੀ ਹੈ, ਜੰਗ ਛੇੜਤੀ ਹੈ ਕਿ ਕੋਈ ਵੀ ਜੇਕਰ ਕੋਈ ਨਸ਼ਾ ਵੇਚਣ ਵਾਲਾ ਹੋਏਗਾ, ਪੰਜਾਬ 'ਚ ਰਹੇਗਾ, ਨਸ਼ਾ ਨਹੀਂ ਵੇਚੇਗਾ। ਜੇ ਨਸ਼ਾ ਵੇਚਣਾ ਤਾਂ ਪੰਜਾਬ ਤੋਂ ਬਾਹਰ ਜਾ ਕੇ ਵੇਚੇਗਾ। ਔਰ ਤੁਹਾਨੂੰ ਇਹ ਦੱਸ ਦਈਏ ਕਿ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਜਿਨ੍ਹਾਂ ਨਸ਼ੇ ਵਾਲਿਆਂ ਨੇ ਕਾਲੀ ਕਮਾਈ ਕਰਕੇ ਆਪਣੇ ਵੱਡੇ ਵੱਡੇ ਮਕਾਨ ਬਣਾਏ ਸਨ, ਉਹਨਾਂ ਦੇ ਮਕਾਨ ਜਿਹੜੇ ਨੇ ਉਹ ਬੁਲਡੋਜ਼ਰਾਂ ਰਾਹੀਂ ਢਾਹੇ ਗਏ। ਔਰ ਸਰਕਾਰ ਕਿਸੇ ਨੂੰ ਨਹੀਂ ਬਖਸ਼ ਰਹੀ, ਜਿਹੜਾ ਨਸ਼ੇ ਦੇ ਵਿੱਚ ਸੁਦਾਗਰ ਲੱਭ ਗਿਆ ਉਹਨੂੰ ਫੜ ਕੇ ਜੇਲ੍ਹ ਦੇ ਅੰਦਰ ਡੱਕਾਂਗੇ। ਔਰ ਜਿਹੜੇ ਨਸ਼ੇ ਦੇ ਨਾਲ ਲੱਗੇ ਬੱਚੇ ਨੇ ਸਾਡੇ, ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾਵਾਂਗੇ।
ਜਾਂਦੇ ਜਾਂਦੇ ਗੁਰੂ ਮਹਾਰਾਜ ਤੇ ਕੋਈ ਸ਼ਬਦ ਜੀ।
ਦੇਖੋ, ਸਾਡਾ ਬਹੁਤ ਸਤਿਕਾਰਯੋਗ ਧੰਨ ਧੰਨ ਗੋਸਵਾਮੀ ਸ਼੍ਰੀ ਬਾਬਾ ਨਾਭਾ ਦਾਸ ਜੀ, ਜਿਨ੍ਹਾਂ ਦੇ ਰਹਿਨਮਾਈ ਦੇ ਹੇਠ ਸਾਡੇ ਲੋਕ ਅੱਜ ਇਕੱਠੇ ਹੋਏ ਨੇ, ਉਹਨਾਂ ਦਾ ਪਿਆਰ ਮੁਹੱਬਤ, ਉਹਨਾਂ ਦਾ ਆਸ਼ੀਰਵਾਦ ਲੈਣ ਦੇ ਵਾਸਤੇ ਇਕੱਠੇ ਹੋਏ ਨੇ। ਮੈਂ ਇਹ ਸਮਝਣਾ ਕਿ ਸਾਨੂੰ ਆਪਣੇ ਆਪਣੇ ਪਿੰਡ ਪਿੰਡ ਦੇ ਵਿੱਚ ਅੱਜ ਕੱਲ੍ਹ ਪਰਸੋਂ ਉਹਨਾਂ ਦੇ ਗੁਣਗਾਨ ਕਰਨੇ ਚਾਹੀਦੇ, ਉਹਨਾਂ ਦੀ ਬਾਣੀ ਨੂੰ ਪੜ੍ਹਨਾ ਚਾਹੀਦਾ ਔਰ ਉਹਨਾਂ ਦਾ ਜਿਹੜਾ ਪ੍ਰੇਮ ਭਾਵ ਦਾ ਸੁਨੇਹਾ ਸਾਨੂੰ ਸਾਰੀ ਸੰਗਤ ਦੇ ਵਿੱਚ ਦੇਣਾ ਚਾਹੀਦਾ। ਇੱਕ ਮੁੱਠ ਹੋ ਕੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ ਔਰ ਇਹੀ ਉਹਨਾਂ ਦਾ ਸੰਦੇਸ਼ ਆ ਬਾਬਾ ਜੀ ਦਾ ਕਿ ਆਪਣਾ ਬਿਲਕੁਲ ਬਿਨਾਂ ਕਿਸੇ, ਦੇਖੋ ਅੱਜ ਇੱਥੇ ਅਸੀਂ ਖੜੇ ਆ, ਸਾਰੇ ਭਾਈਚਾਰੇ ਇੱਥੇ ਖੜੇ ਨੇ, ਕਿਸੇ ਨਾਲ ਕੋਈ ਜਾਤ ਬਰਾਤ ਦੀ ਗੱਲ ਨਹੀਂ ਹੈ, ਸਿਰਫ ਇੱਕ ਪਿਆਰ ਮੁਹੱਬਤ ਦੀ ਗੱਲ ਹੈ। ਅਸੀਂ ਵੀ ਚਾਹੁੰਦੇ ਆ, ਸਰਕਾਰ ਵੀ ਚਾਹੁੰਦੀ ਹੈ ਕਿ ਪਿਆਰ ਮੁਹੱਬਤ ਲੋਕਾਂ ਦੇ ਵਿੱਚ ਬਣਿਆ ਰਹੇ। ਬਹੁਤ ਬਹੁਤ ਧੰਨਵਾਦ।
ਇਹ ਜੀ ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ ਜੀ।
ਇਹ ਅੱਜ ਜੀ ਸ੍ਰੀ ਗੁਰੂ ਨਾਭਾ ਦਾਸ ਜੀ ਸ਼ੋਭਾ ਯਾਤਰਾ ਪਿੰਡ ਪਨਿਆੜ ਗਾਂਧੀਆਂ ਤੋਂ, ਗਾਂਧੀਆਂ ਪਨਿਆੜ ਤੋਂ ਚਾਲੂ ਹੋ ਰਹੀ ਹੈ ਜੀ। ਸਾਰੇ ਪਿੰਡ ਦੀ ਪਰਿਕਰਮਾ ਕਰਦੇ ਹੋਏ ਆਪਣੇ ਫਿਰ ਮੰਦਿਰ ਦੇ ਵਿੱਚ ਆਣ ਕੇ ਵਿਸ਼ਰਾਮ ਕਰੇਗੇ।
ਭਾਜੀ, ਕਿੰਨੇ ਸਾਲਾਂ ਤੋਂ ਲਗਾਤਾਰ ਇਹ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ?
ਇਹ 26 27 ਸਾਲ ਤੋਂ ਜੀ।
26 27 ਸਾਲ ਤੋਂ।
ਹਾਂਜੀ।
ਤੇ ਅੱਜ ਜਿਹੜਾ ਪ੍ਰੋਗਰਾਮ ਆ ਇਹ ਪੂਰੇ ਪਿੰਡ ਦੇ ਵਿੱਚ ਜਾਂ ਬਾਹਰ ਵੀ ਜਾਓਗੇ ਲੈ ਕੇ? ਕੱਲ ਜਾਓਗੇ?
ਅੱਜ ਸਾਰੇ ਪਿੰਡ ਵਿੱਚ ਹੈ ਜੀ, ਕੱਲ ਅਸੀਂ 7 ਤਰੀਕ ਨੂੰ ਦੀਨਾਨਗਰ ਜਾ ਰਹੇ ਹਾਂ, 8 ਤਰੀਕ ਨੂੰ ਪਿੰਡ ਸਾਡੇ ਮੰਦਰ ਲੰਗਰ ਹੋਏਗਾ ਜੀ।
ਕਿੰਨੀਆਂ ਕੁ ਸੰਗਤਾਂ ਜਿਹੜੀਆਂ ਨੇ ਇਕੱਤਰ ਹੋ ਜਾਂਦੀਆਂ?
ਇਹ 1500 ਤੋਂ ਲੈ ਕੇ 2000 ਦੇ ਵਿੱਚ ਜੀ।
ਨੇੜੇ ਤੇੜੇ ਦੇ ਪਿੰਡਾਂ ਚੋਂ ਵੀ ਸੰਗਤ ਆਉਂਦੀ ਹੈ?
ਇਹ ਨਹੀਂ ਜੀ, ਇਹ ਸਾਡੇ ਪਿੰਡ ਦੀ ਸੰਗਤ ਆ, ਉਸ ਤਰ੍ਹਾਂ ਸਾਡੇ ਰਿਸ਼ਤੇਦਾਰ ਵਗੈਰਾ ਦੋਨਾਂ ਪਿੰਡਾਂ ਦੀ ਸੰਗਤ ਆ ਗਾਂਧੀਆਂ ਪਨਿਆੜ ਦੀ।
ਜਿਵੇਂ ਕਿ ਉਰੇ ਪਰੇ ਉਹ ਵੀ ਪਿੰਡਾਂ ਦੇ ਵਿੱਚੋਂ ਜਿਹੜੀ ਸੰਗਤ ਜੁੜ ਜਾਂਦੀ ਹੈ?
ਹਾਂਜੀ, ਜੁੜਦੇ ਆ ਜੀ, ਹਾਂਜੀ।
ਜੁੜਦੀ ਕਿੰਨੀ ਕੁ ਸੰਗਤ ਜੁੜ ਜਾਂਦੀ ਹੈ?
2-400 ਆ ਜਾਂਦੀ ਹੈ ਜੀ 200।
ਦੇਸ਼ ਵਿਦੇਸ਼ ਬੈਠੀਆਂ ਸੰਗਤਾਂ ਤੁਹਾਨੂੰ ਇਸ ਟਾਈਮ ਦੇਖਦੀਆਂ ਪਈਆਂ ਨੇ, ਕੀ ਕਹਿਣਾ ਚਾਹੋਗੇ?
ਸਰ, ਮੈਂ ਕਹਿਣਾ ਚਾਹੁੰਦਾ ਵੀ ਜਿਹੜੀ ਸਾਡੇ ਸ਼੍ਰੀ ਭਗਵੰਤ ਮਾਨ ਨੇ ਮੁਹਿੰਮ ਚਲਾਈ ਦੇ ਨਸ਼ੇ ਵਿਰੁੱਧ ਯੁੱਧ, ਉਹਦਾ ਪੂਰਾ ਸਾਥ ਦਿਓ, ਆਪਣੇ ਪੂਰੇ ਪੰਜਾਬ 'ਚੋਂ ਨਸ਼ਾ ਖਤਮ ਕਰੋ ਤੇ ਆਪਣੀ ਜਿਹੜੀ ਜਵਾਨੀ ਆ ਉਹ ਅਰਮਾਨ ਨਾਲ ਹੰਢਾਓ ਜੀ।
ਮੁਕੇਸ਼ ਜੀ, ਬਹੁਤ ਜ਼ਿਆਦਾ ਲੋਕ ਸਾਡੇ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਰਾਜੀ ਨਹੀਂ ਹੈਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ ਜੀ, ਮੈਂ ਆਪਣੀ ਆਪਣੀ ਬਰਾਦਰੀ ਨੂੰ ਖਾਸ ਕਰਕੇ ਇਹੋ ਮੈਸੇਜ ਦੇਵਾਂਗਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਉਹਨਾਂ ਨੂੰ ਸਰਕਾਰੀ ਨੌਕਰੀਆਂ ਤੇ ਬਿਰਾਜਮਾਨ ਕਰੋ ਜੀ।
ਜਿਵੇਂ ਕਿ ਮੁਕੇਸ਼ ਜੀ, ਬਹੁਤ ਸਾਰੇ ਬੱਚੇ ਜਿਹੜੇ ਨਸ਼ੇ ਦੇ ਵਿੱਚ ਵੀ ਵੜਦੇ ਜਾ ਰਹੇ ਆ ਤੇ ਕੰਮ ਕਾਰਾਂ ਤੋਂ ਜਿਹੜੇ ਭਟਕੇ ਹੋਏ ਆ, ਉਹਨਾਂ ਨੂੰ ਕੀ ਮੈਸੇਜ ਦੇਣਗੇ?
ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਜੀ, ਨਸ਼ਾ ਛੱਡਣ, ਨਸ਼ਾ ਮੁਕਤ ਹੋ ਕੇ ਆਪਣੇ ਕੰਮਾਂ ਕਾਰਾਂ 'ਚ ਬਹਿਣ, ਠੀਕ ਹੈ ਜੀ, ਤੇ ਵਧੀਆ ਭਵਿੱਖ ਬਣਾਉਣਾ ਆਪਣਾ ਜੀ।
ਆਪਣੇ ਪਿੰਡ ਦੀਆਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਸੰਗਤਾਂ ਸ਼ੋਭਾ ਯਾਤਰਾ ਨਾਲ ਸ਼ਾਮਲ ਹੋ ਕੇ ਤੇ ਬਾਬਾ ਜੀ ਦੀ ਰੌਣਕ ਨੂੰ ਵਧਾਓ ਜੀ।
ਗੁਰੂ ਮਹਾਰਾਜ ਦੇ ਬਾਰੇ ਕੋਈ ਵਿਚਾਰ ਦੇਣਾ ਜ਼ਰੂਰ ਚਾਹੋਗੇ?
ਵਿਚਾਰ ਇਹੀ ਹੈ ਜੀ ਸਾਰੀ ਸੰਗਤਾਂ ਨੂੰ ਕਿ ਬਾਬਾ ਜੀ ਦਾ ਗੁਣਗਾਨ ਕਰੋ ਤੇ ਮਿਹਨਤਾਂ ਕਰੋ ਤੇ ਬੱਚੇ ਪੜ੍ਹਾਓ।
ਤੇ ਵੱਧ ਤੋਂ ਵੱਧ ਗੁਰੂ ਮਹਾਰਾਜ ਨਾਲ ਜੁੜੋ।
ਵੱਧ ਤੋਂ ਵੱਧ। ਬਿਲਕੁਲ।
ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਹਾੜੇ ਤੇ ਪੂਰੀ ਸੰਗਤ ਨੂੰ, ਪੂਰੇ ਸਮਾਜ ਨੂੰ, ਪੂਰੇ ਇਲਾਕੇ ਨੂੰ ਅਸੀਂ ਵਧਾਈ ਦਿੰਦੇ ਹਾਂ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਸਾਡੇ ਨਾਲ ਅੱਜ ਦੀ ਤਰੀਕ ਤੇ ਨਹੀਂ, ਜਦੋਂ ਬਾਬਾ ਜੀ ਦਾ ਇਹ ਮੰਦਿਰ ਬਣਿਆ, ਸਾਡੇ ਨਾਲ ਹਰ ਵਰਗ ਜਿਹੜਾ ਨਾ, ਹਰ ਵਰਗ ਹੀ ਸਾਨੂੰ ਸਾਥ ਦਿੰਦਾ। ਅਸੀਂ ਸਾਰੇ ਵਰਗਾਂ ਦਾ ਧੰਨ ਦਿਲੋਂ ਧੰਨਵਾਦੀ ਹਾਂ। ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ।
ਪਾਪਾ ਜੀ, ਕਿੰਨੀ ਕੁ ਸੰਗਤ ਜੁੜਦੀ ਹੈ?
ਇਹ ਤੇ 6-700 ਹੋ ਜਾਂਦੀ ਹੈ ਜੀ।
ਤੇ ਸੰਗਤਾਂ ਦਾ ਸਹਿਯੋਗ ਕਿਵੇਂ ਦਾ ਰਹਿੰਦਾ?
ਇਹ ਰਸਤੇ ਵਿੱਚ ਜਿੰਨਾ ਚੱਲਦੀ ਰਹਿੰਦੀ ਹੈ ਸੰਗਤ, ਇਹ ਟੋਟਲੀ ਸੰਗਤ ਜਿਹੜੀ ਹੈ ਸਾਡੇ ਰਸਤੇ ਵਿੱਚ ਇੱਕ ਲੰਗਰ ਆ, ਉਸ ਤੋਂ ਬਾਅਦ ਪਤਾ ਨਹੀਂ ਅੱਗੇ ਅੱਗੇ ਕੀ ਕੀ ਹੈ, ਕੀ ਕੀ ਨਹੀਂ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤ ਨੂੰ ਅਸੀਂ ਕਹਿੰਦੇ ਹਾਂ ਵੀ ਸਮਾਜ ਨਾਲ ਜੁੜੋ।
ਤੇ ਜਿਹੜੇ ਆਪਣੀ ਬਰਾਦਰੀ ਆ ਬਹੁਤ ਸਾਰੀ ਜਿਹੜੀ ਗੁਰੂ ਨਾਲ
ਬਰਾਦਰੀ, ਇਹ ਸਮਾਜ ਹੀ ਬਰਾਦਰੀ ਹੈ।
ਨਹੀਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਨਹੀਂ ਗੁਰੂ ਨਾਲ ਜੁੜਦੇ?
ਨਹੀਂ, ਅਸੀਂ ਥੋੜਾ ਗਾੜੀ ਹੱਥ ਜੋੜ ਕੇ ਬੇਨਤੀ ਜੋੜਦੇ ਹਾਂ ਵੀ ਭਰਾ ਗੁਰੂ ਨਾਲ ਜੁੜੋ, ਗੁਰੂ ਤੋਂ ਵੱਡਾ ਕੋਈ ਚੀਜ਼ ਨਹੀਂ।
ਮਾਤਾ ਜੀ, ਕੀ ਕਹਿਣਾ ਚਾਹੋਗੇ ਅੱਜ ਦੀਆਂ ਸੰਗਤਾਂ ਨੂੰ?
ਅਸੀਂ ਜੀ ਇਹੋ ਕਹਿਣਾ ਚਾਹੁੰਦੇ ਹਾਂ ਕਿ ਜੋ ਬੀਬੀਆਂ ਭੈਣਾਂ ਨੇ ਆਪਣੇ ਚੰਗੇ ਕੰਮ ਕਰਨ, ਚੰਗੇ ਪਾਸੇ ਜੁੜਨ, ਆਪਣੇ ਬੱਚੇ ਚੰਗੇ ਪਾਸੇ ਜੋੜਨ, ਆਪਣੇ ਬੱਚਿਆਂ ਦੀ ਜ਼ਿੰਦਗੀ ਬਣਾਉਣ, ਚੰਗੀ ਸੁਸਾਇਟੀ 'ਚ ਬਹਿਣ, ਚੰਗੇ ਕੰਮ ਕਰਨ, ਚੰਗੇ ਆਪਣੇ।
ਮਾਤਾ ਜੀ, ਜਿਹੜੀਆਂ ਬੀਬੀਆਂ ਆਪਣੇ ਬੱਚਿਆਂ ਨੂੰ ਸਕੂਲੇ ਭੇਜ ਕੇ ਰਾਜੀ ਨਹੀਂ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਅਸੀਂ ਇਹ ਕਹਾਂਗੇ ਵੀ ਤੁਸੀਂ ਵੀ ਆਪਣੇ ਬੱਚੇ ਜ਼ਰੂਰ ਕੋਸ਼ਿਸ਼ ਕਰੋ ਭੇਜਣ ਦੀ, ਆਪਣੇ ਚੰਗੇ ਪਾਸੇ ਬੱਚੇ ਲਾਓ, ਉਹਨਾਂ ਦੀ ਜ਼ਿੰਦਗੀ ਚੰਗੀ ਬਣੇ, ਭਵਿੱਖ ਚੰਗਾ ਬਣੇ।
ਤੁਸੀਂ ਇੱਥੇ ਬਹੁਤ ਵਧੀਆ ਕੀਰਤਨ ਕਰਦੇ ਜੇ, ਗੁਰੂ ਮਹਾਰਾਜ ਦੇ ਮੰਦਿਰ ਦੀਆਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨਹੀਂ, ਸੰਦੇਸ਼ਾ ਦਿਨ ਚੰਗੇ ਕਰਮ ਕਰੋ, ਚੰਗੇ ਪਾਸੇ ਲੱਗੋ, ਆਪਣੇ ਬੱਚਿਆਂ ਨੂੰ ਸਾਂਭੋ, ਆਪਣੇ ਬੱਚੇ ਕੰਟਰੋਲ 'ਚ ਰੱਖੋ।
ਤੇ ਜਿਹੜੇ ਬੱਚੇ ਵਿਗੜਦੇ ਪਏ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਮੈਸੇਜ ਦੇਣਾ, ਉਹਨਾਂ ਨੂੰ ਸਮਝਾਉਣਾ ਚਾਹੁੰਦੇ, ਪਰ ਉਹਨਾਂ ਦੀ ਕੋਸ਼ਿਸ਼ ਕਰਨੇ ਵੀ ਉਹ ਵੀ ਆਪਣੇ ਆਪ ਸਮਝਣ ਤੇ ਆਪਣੇ ਪਾਸੇ ਲੱਗਣ ਤੇ ਚੰਗੀ ਜ਼ਿੰਦਗੀ।
ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਗੁਰੂ ਨਾਲ ਜੁੜ ਕੇ ਰਾਜੀ ਨਹੀਂ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਅਸੀਂ ਤਾਂ ਕੋਸ਼ਿਸ਼ ਕਰਨਾ ਵੀ ਜੁੜਨ, ਜੋ ਨਹੀਂ ਜੁੜਦੀਆਂ ਤੇ ਅਸੀਂ ਕੁਝ ਕਹਿ ਵੀ ਨਹੀਂ ਸਕਦੇ, ਫਿਰ ਉਹਨਾਂ ਨੂੰ ਜ਼ੋਰ ਥੋੜਾ ਕਰ ਸਕਦੇ।
ਗੁਰੂ ਮਹਾਰਾਜ ਨੇ
ਅਸੀਂ ਤਾਂ ਜੋੜਨੇ ਉਹਨਾਂ ਨੂੰ।
ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਮੈਂ ਇਹੋ ਕਹਿਣਾ ਵੀ ਸਾਰੀਆਂ ਭੈਣਾਂ ਜੁੜਨ, ਸਾਰੇ ਭਾਈ ਜੁੜਨ। ਅਸੀਂ ਇਹਨਾਂ ਨਾਲ ਹੀ ਸਭ ਕੁਝ, ਗੁਰੂ ਨਾਭਾ ਦਾਸ ਨਾਲ ਅਸੀਂ ਜੁੜੇ ਦਾ, ਸਾਡਾ ਭਵਿੱਖ ਇੱਥੇ ਹੀ ਜੁੜਿਆ ਰਵੇ, ਇਹਨਾਂ ਸਾਡੀ ਜ਼ਿੰਦਗੀ ਪਾਸ ਹੋਵੇ।
ਲਾਈਵ ਕੱਲ ਚੱਲਣਾ ਹੱਲੇ ਵਾਲਾ। ਇਹ ਇਹਨਾਂ ਨੇ ਕੀਤਾ ਨਹੀਂ ਲਾਈਵ। ਲਾਈਵ ਮੋਬਾਈਲਾਂ ਨਾਲ ਨਹੀਂ ਨਾ ਚਲਾਉਂਦੇ ਆਪਾਂ, ਸੈੱਟ ਬਣਾ ਕੇ ਲਾਈਦਾ। ਇਹ ਐਡਿਟ ਕਰਕੇ ਫਿਰ ਖਬਰ।
ਮਹਾਰਾਜ ਕੀ। ਗੁਰੂ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚੰਗਿਆਂ ਜਾਂ ਮਾੜੇ ਅਸੀਂ ਆਂ। ਚਰਨਾਂ ਦੇ ਨਾਲ ਨਹੀਂ ਜੋੜ ਕੇ, ਚੰਗਿਆਂ ਤੇ ਮਾੜੇ। ਉਹ ਸਤਿਗੁਰੂ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚੰਗਿਆਂ ਜਾਂ ਮਾੜੇ ਅਸੀਂ ਆਂ। ਰੱਖੀ ਚਰਨਾਂ ਦੇ ਨਾਲ ਜੋੜ ਕੇ, ਸਤਿਗੁਰ ਪਿਆਰੇ ਤੇਰੇ ਹੀ ਸਹਾਰੇ ਅਸੀਂ ਆਂ। ਨਾਥਾ ਪਿਆਰੇ ਚੰਗਿਆਂ ਜਾਂ ਮਾੜੇ ਅਸੀਂ ਆਂ। ਉਹ ਸਾਨੂੰ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚੰਗਿਆਂ ਜਾਂ ਮਾੜੇ ਅਸੀਂ ਆਂ। ਸਾਨੂੰ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚੰਗਿਆਂ ਜਾਂ ਮਾੜੇ ਅਸੀਂ ਆਂ। ਚੰਗੇ ਮਾੜੇ ਧੀਆਂ ਪੁੱਤਰ ਘਰਾਂ ਵਿੱਚ ਹੁੰਦੇ ਨੇ। ਚੰਗੇ ਮਾੜੇ ਧੀਆਂ ਪੁੱਤਰ ਘਰਾਂ ਵਿੱਚ ਹੁੰਦੇ ਨੇ।
ਕਿਹੜਾ ਚੈਨਲ ਆ ਭਾਈ ਆਪਣਾ? DPC Punjabi.
ਚਰਨਾਂ ਦੇ ਨਾਲ ਜੋੜ ਕੇ ਚੰਗੇ ਆ ਜਾਂ ਮਾੜੇ ਰੱਖ ਲਈ। ਸਾਨੂੰ ਰੱਖੀ ਚਰਨਾਂ ਦੇ ਨਾਲ ਜੋੜ ਕੇ ਚੰਗੇ ਆ ਜਾਂ ਮਾੜੇ ਅਸੀਂ ਆਂ। ਸਤਿਗੁਰ ਰੱਖੀ ਚਰਨਾਂ ਦੇ ਨਾਲ ਜੋੜ ਕੇ ਚੰਗੇ ਆ ਮਾੜੇ ਰੱਖ ਲਈ। ਸਤਿਗੁਰ ਪਿਆਰੇ ਤੇਰੇ ਹੀ ਸਹਾਰੇ ਅਸੀਂ ਆਂ। ਸਤਿਗੁਰ ਪਿਆਰੇ ਤੇਰੇ ਹੀ ਸਹਾਰੇ ਅਸੀਂ ਆਂ। ਸਤਿਗੁਰ ਪਿਆਰੇ ਤੇਰੇ ਹੀ ਸਹਾਰੇ ਅਸੀਂ ਆਂ। ਸਾਨੂੰ ਰੱਖੀ ਚਰਨਾਂ ਦੇ ਨਾਲ ਜੋੜ ਕੇ ਚੰਗੇ ਆ ਜਾਂ ਮਾੜੇ ਅਸੀਂ ਆਂ। ਰੱਖੀ ਚਰਨਾਂ ਦੇ ਨਾਲ ਜੋੜ ਕੇ ਚੰਗੇ ਆ ਜਾਂ ਮਾੜੇ ਰੱਖ ਲਈ। ਸਾਨੂੰ ਰੱਖੀ ਚਰਨਾਂ ਦੇ ਨਾਲ ਜੋੜ ਕੇ ਚੰਗੇ ਆ ਜਾਂ ਮਾੜੇ ਅਸੀਂ ਆਂ। ਸਤਿਗੁਰ ਰੱਖੀ ਚਰਨਾਂ ਦੇ ਨਾਲ ਜੋੜ ਕੇ ਚੰਗੇ ਆ ਜਾਂ ਮਾੜੇ ਰੱਖ ਲਈ।
ਬੋਲ ਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਲੱਗਾ ਮੇਰਾ ਲੱਗਾ ਰਵੇ,
ਜੈ। ਹਾਲ ਸਾਨੂੰ ਲਗਾ ਰਹੇ,
ਲੱਗਾ ਰਹੇ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ ਰਵੇ।
ਲਗਾ ਰਹੇ, ਲਗਾ ਰਹੇ ਨਾਲ ਗੁਰੂ ਲਗਾ ਰਹੇ।
ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ ਰਵੇ।
ਉਹ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲਗਾ ਰਹੇ।
ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ ਰਵੇ।
ਲਗਾ ਰਹੇ ਗੁਰੂ ਚਰਨਾਂ ਦੇ ਨਾਲ।
ਮਨ ਮੇਰਾ ਲੱਗਾ ਰਵੇ, ਲੱਗਾ ਰਹੇ ਗੁਰੂ ਚਰਨਾਂ ਦੇ
ਨਾਲ ਮਨ ਮੇਰਾ ਲਗਾ ਰਹੇ।
ਗੁਰੂ ਚਰਨਾਂ ਦੇ ਨਾਲ,
ਮਨ ਮੇਰਾ ਲਗਾ ਰਹੇ।
ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ ਰਵੇ।
ਉਹ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲਗਾ ਰਹੇ।
ਲੱਗਾ ਰਵੇ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ ਰਵੇ। ਲੱਗਾ ਰਵੇ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ ਰਵੇ।
ਲਗਾ ਰਹੇ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲਗਾ ਰਹੇ।
ਸਤਿਗੁਰ ਕਰਦੇ ਪਿਆਰ ਬਥੇਰਾ,
ਸਤਿਗੁਰ ਕਰਦੇ ਪਿਆਰ ਬਥੇਰਾ,
ਸਤਿਗੁਰ ਕਰਦੇ ਪਿਆਰ ਬਥੇਰਾ,
ਸਤਿਗੁਰ ਕਰਦੇ ਪਿਆਰ ਬਥੇਰਾ।
ਸ਼ਰਧਾ ਨਾਲ ਸਤਿਗੁਰ ਮਨ ਦੀ ਮੈਲ ਨੂੰ ਧੋਵੇ।
ਮੈਲ ਨੂੰ ਧੋਵੇ, ਸਤਿਗੁਰ ਮਨ ਦੀ ਮੈਲ ਨੂੰ ਧੋਵੇ।
ਪਰ ਬੰਦੇ ਵਿੱਚ ਝੂਠ ਨਾ ਹੋਵੇ,
ਹਰ ਵਿੱਚ ਝੂਠ ਨਾ ਹੋਵੇ, ਹਰ ਬੰਦੇ ਵਿੱਚ ਲੱਗਾ ਰਵੇ।
ਮਨ ਸਾਫ ਤੇਰਾ ਮੇਰਾ ਲੱਗਾ ਰਵੇ, ਲੱਗਾ ਰਵੇ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ ਰਵੇ।
ਲੱਗਾ ਰਵੇ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ ਰਵੇ।
ਲੱਗਾ ਰਵੇ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ ਰਵੇ।
ਸਾਰੀ ਦੁਨੀਆ ਦੇਖੀ ਢੋਈ,
ਸਾਰੀ ਦੁਨੀਆ ਦੇਖੀ ਢੋਈ,
ਸਾਰੀ ਦੁਨੀਆ ਦੇਖੀ ਢੋਈ,
ਮੁਕੇਸ਼ ਭਾਈ,
ਸਾਰੀ ਦੁਨੀਆ ਦੇਖੀ ਢੋਈ,
ਸਤਿਗੁਰੂ ਜਿਹਾ ਨਾ ਲੱਭਿਆ ਕੋਈ,
ਪਾਣੀ ਮੈਂ ਪੀਤਾ।
ਸਤਿਗੁਰੂ ਜਿਹਾ ਨ ਲੱਭਿਆ ਕੋਈ,
ਸਤਿਗੁਰੂ ਜਿਹਾ ਨਾ ਲੱਭਿਆ ਕੋਈ।
ਸਤਿਗੁਰੂ ਜਿਹਾ ਨ ਲੱਭਿਆ ਕੋਈ।
ਕੱਟ ਦਿੰਦੇ 84 ਪਾਰ ਮਨ ਮੇਰਾ ਲੱਗਾ ਰਵੇ।
ਕੱਟ ਦਿੰਦੇ 84 ਨਾਲ ਮਨ ਮੇਰਾ ਲੱਗਾ ਰਵੇ।
ਕੱਟ ਦਿੰਦੇ 84 ਪਾਰ ਮਨ ਮੇਰਾ ਲੱਗਾ ਰਵੇ।
ਕੱਟ ਦਿੰਦੇ 84 ਨਾਲ ਮਨ ਮੇਰਾ ਲੱਗਾ ਰਵੇ, ਲੱਗਾ ਰਵੇ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ ਰਵੇ, ਲੱਗਾ ਰਵੇ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ ਰਵੇ।
ਹਾਂ ਹਾਂ ਲੱਗਾ ਰਵੇ ਗੁਰੂ ਚਰਨਾਂ ਦੇ ਨਾਲ ਲੱਗਾ ਰਵੇ।
ਆ ਲੱਗਾ ਰਵੇ ਗੁਰੂ ਚਰਨਾਂ
ਆ ਗੁਰੂ ਚਰਨਾਂ
ਦੇ ਨਾਲ ਮਨ ਮੇਰਾ ਲੱਗਾ ਰਵੇ।
ਆ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ ਰਵੇ। ਆ ਲੱਗਾ ਰਵੇ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ ਰਵੇ।
ਲੱਗਾ ਰਵੇ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ ਰਵੇ।
ਆ ਲੱਗਾ ਰਵੇ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ ਰਵੇ।
ਲੱਗਾ ਰਵੇ ਗੁਰੂ ਚਰਨਾਂ ਦੇ ਨਾਲ ਮਨ ਮੇਰਾ ਲੱਗਾ।
ਸਾਰੀ ਦੁਨੀਆ।